ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਪਣੇ ਬਾਈ ਜੀ ਮਿਸਤਰੀ ਸਾਹਿਬ ਤੇ ਪੰਮਾ ਬਾਈ ਸਾਹਮਣੇ ਖੜੇ ਆ ਤੁਹਾਡੇ, ਤੇ ਇਹਨਾਂ ਦੇ ਬਹੁਤ ਕੰਮ ਕੀਤੇ ਹੋਏ ਆ ਤੇ ਪੰਜਾਬ 'ਚ ਬਹੁਤ ਜ਼ਿਆਦਾ ਨਾਂ ਚੱਲਦਾ ਇਹਨਾਂ ਦਾ ਠੇਕੇਦਾਰਾਂ ਦਾ। ਤੇ ਮੇਨ ਗੱਲ ਦੱਸਣਗੇ, ਮਸ਼ੀਨੀ ਇੱਟ ਮਜ਼ਬੂਤ ਦੱਸਦੇ ਆ ਤੇ ਇਹ ਕਹਿੰਦੇ ਵੀ ਮਸ਼ੀਨੀ ਇੱਟ ਛੱਤ ਤੇ ਨਾ ਲਾਓ। ਛੱਤ ਤੇ ਜਦੋਂ ਲਾਸਟ ਛੱਤ ਤੇ ਆਪਾਂ ਮਸ਼ੀਨੀ ਇੱਟ ਲਾ ਦਿੰਨੇ ਆ ਵੀ ਮਜ਼ਬੂਤ ਹੋਊਗੀ। ਦੱਸੋ ਵੀ ਕਿਉਂ ਨਹੀਂ ਲਾਉਣੀ ਚਾਹੀਦੀ?
ਇਹ ਇੱਟ ਨਹੀਂ ਲਾਉਣੀ ਚਾਹੀਦੀ ਜੱਗਾ ਬਈ।
ਹਾਂਜੀ।
ਇਹ ਇੱਟ ਤੇ ਪਾਲਸ਼ ਕਰੀ ਹੈ।
ਇਹ ਇੱਟ ਤੇ ਪਾਲਸ਼ ਹੈ।
ਇਹ ਬਿਜਲੀ ਵਾਲੀ ਪਾਲਸ਼ ਇੱਟ ਤੇ। ਇਹ ਤੇ ਘੋਲੂਆ ਨਹੀਂ ਖੜ ਸਕਦਾ, ਇਹ ਤੇ ਘੋਲੂਆ ਖੜ ਸਕਦਾ।
ਇਹ ਕਹਿੰਦੇ ਆ ਬਾਈ ਜੀ, ਆਹ ਹੈਗੀ ਨਾਰਮਲ ਭੱਠੇ ਦੀ ਇੱਟ ਤੇ ਇਹ ਹੈਗੀ ਖੁਸ਼ਕ ਜੀ ਮਾੜੀ ਜੀ ਤੇ ਰਗੜਾਈ ਜੀ ਹੈਗੀ ਉੱਤੇ, ਮਤਲਬ ਪਾਲਿਸ਼ ਨਹੀਂ ਹੋਈ। ਤੇ ਇਹਦੇ ਤੇ ਜਮਾ ਚਿਕਣੀ ਪਾਲਿਸ਼ ਹੁੰਦੀ ਹੈ। ਇਹ ਕਹਿੰਦੇ ਵੀ ਇਹਦੇ ਤੇ ਘੋਲੀਆ ਨਹੀਂ ਖੜਦਾ, ਘੋਲੂਆ ਨਹੀਂ ਖੜਦਾ। ਤੇ ਆਪਾਂ ਲਾਵਾਂਗੇ ਆਹ ਛੱਤ ਤੇ ਟਾਇਲ ਤੇ ਆਹ ਸਪੈਸ਼ਲੀ ਦੇਖ ਲਓ ਤੁਹਾਡੇ ਸਾਹਮਣੇ ਲੱਗੀ ਜਾਂਦੀ ਹੈ ਉਤਲੇ ਪਾਸੇ। ਜੇ ਆਹ ਜਾਣਕਾਰੀ ਮਿਸਤਰੀ ਸਾਹਿਬ ਦੀ ਜੇ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਮਿਸਤਰੀ ਭਰਾਵਾਂ ਦਾ ਚੈਨਲ ਹੈ ਜੀ। ਧੰਨਵਾਦ।